ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਨੀ ਹੈ ਗੁਰਦੀਪ ਸਿੰਘ ਖਹਿੜਾ, ਜਿਹੜੇ ਬੰਦੀ ਸਿੰਘ ਨੇ, ਉਹ ਫਰਲੋ ਤੇ ਆਏ ਨੇ ਕੁਝ ਸਮੇਂ ਦੇ ਵਾਸਤੇ, ਤੇ ਉਹਨਾਂ ਪ੍ਰਤੀ ਜਿਹੜੇ ਫੇਸਬੁੱਕ ਤੇ ਚੌਧਰੀ ਬਣੇ ਨੇ, ਬਹੁਤ ਕੁਝ ਬੋਲ ਰਹੇ ਨੇ। ਬੋਲ ਤਾਂ ਰਹੇ ਨੇ ਕਿ ਉਹ ਬਾਦਲਾਂ ਦੀ ਸਟੇਜ ਤੇ ਕਿਉਂ ਗਿਆ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੇ ਕਿਉਂ ਜਾ ਕੇ ਬੋਲਿਆ, ਜਿਹੜਾ ਬਾਬਾ ਬਕਾਲਾ ਵਿਖੇ ਕਾਨਫਰੰਸ ਹੋਈ ਸੀ। ਜਿਹੜੇ ਬੋਲਣ ਵਾਲੇ ਨੇ ਉਹਨਾਂ ਦੇ ਲਈ ਕੁਝ ਸਵਾਲ ਨੇ ਜਿਹੜੇ ਗੁਰਦੀਪ ਸਿੰਘ ਖਹਿੜਾ ਨੇ ਕੀਤੇ ਨੇ ਉਸ ਸਟੇਜ ਦੇ ਉੱਪਰ। ਉਹ ਕਹਿੰਦਾ ਮੇਰੀ ਮਾਂ ਬਿਮਾਰ ਸੀ, ਉਹਦੇ ਸਟੰਟ ਪੈਣੇ ਸੀ, ਕਿਸੇ ਵੀ ਚੌਧਰੀ ਨੇ ਕੋਈ ਹੈਲਪ ਨਹੀਂ ਕੀਤੀ। ਬੜਾ ਕੁਝ ਉਹਨੇ ਉੱਥੇ ਬੋਲਣ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿੰਦਾ ਬੰਦੀ ਸਿੰਘਾਂ ਦੇ ਨਾਂ ਤੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਬਹੁਤ ਪੈਸੇ ਇਕੱਠੇ ਕੀਤੇ, ਪਰ ਕਹਿੰਦਾ ਮੇਰੇ ਘਰ ਦੀਆਂ ਛੱਤਾਂ ਵੀ ਚੋਂਦੀਆਂ ਸੀ। ਇਹ ਗੱਲਾਂ ਬਾਤਾਂ ਉਹਨੇ ਉਸ ਸਟੇਜ ਤੇ ਕੀਤੀਆਂ ਜਿਹੜੀਆਂ ਬਾਬਾ ਬਕਾਲਾ ਸਾਹਿਬ ਵਿਖੇ ਬਾਦਲਾਂ ਦੀ ਸਟੇਜ ਸੀ। ਤੇ ਦੂਜੀ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨ ਜਿਹੜੀ ਉਹਨੇ ਕੀਤੀ ਹੈ, ਉਹ ਕਹਿੰਦਾ ਉੱਨੀ ਸੌ ਉਨਾਨਵੇਂ ਦੇ ਵਿੱਚ ਜਦੋਂ ਸਿਮਰਨਜੀਤ ਮਾਨ ਇਲੈਕਸ਼ਨ ਲੜਦਾ ਹੈ, ਤੇਰਾਂ ਦੀਆਂ ਤੇਰਾਂ ਸੀਟਾਂ ਇਹ ਜਿੱਤ ਗਏ ਸੀ। ਤੇ ਉਦੋਂ ਸਿਮਰਨਜੀਤ ਮਾਨ ਨੇ ਇੱਕ ਛੋਟਾ ਜਿਹਾ ਮਸਲਾ ਖੜ੍ਹਾ ਕਰ ਲਿਆ ਕਿ ਮੈਂ ਸ੍ਰੀ ਸਾਹਿਬ ਅੰਦਰ ਲੈ ਕੇ ਜਾਣੀ ਹੈ। ਇਹ ਗੱਲਾਂ ਬਾਤਾਂ ਸਾਰੀਆਂ ਹੋਈਆਂ ਨੇ। ਤੇ ਨਾਲ ਹੀ ਉਹਨੇ ਸਵਾਲ ਕੀਤੇ ਕਿ ਸਿਮਰਨਜੀਤ ਮਾਨ ਨੇ ਹੁਣ ਤੱਕ ਕੌਮ ਲਈ ਕੀਤਾ ਕੀ ਹੈ। ਸਿਮਰਨਜੀਤ ਮਾਨ ਨੇ ਅੱਤਵਾਦ ਦੇ ਵਿੱਚੋਂ ਖਾਲਿਸਤਾਨ ਦੇ ਨਾਂ ਤੇ ਤੇ ਜਾਂ ਸ਼ਹੀਦਾਂ ਸਿੰਘਾਂ ਦੇ ਪਰਿਵਾਰਾਂ ਦੇ ਨਾਂ ਤੇ ਅਰਬਾਂ ਖਰਬਾਂ ਰੁਪਈਆ ਇਕੱਠਾ ਕੀਤਾ। ਜਿਹੜੀ ਲੈਟਰ ਪੈਡ ਉਹਦੇ ਕੋਲ ਹੈਗੀ ਆ, ਜਿਹੜੀਆਂ ਚਿੱਠੀਆਂ ਵੇਚਦਾ, ਇਹ ਸਭ ਕੁਝ ਸੱਚ ਹੈ, ਇਹਦੇ ਵਿੱਚ ਝੂਠ ਕੀ ਹੈ? ਸਾਡੇ ਪੰਜਾਬ ਦੇ ਲੋਕਾਂ ਨੂੰ ਪ੍ਰੋਬਲਮ ਇਹ ਹੈ ਵੀ ਜੋ ਅਸੀਂ ਕਹਿੰਦੇ ਹਾਂ ਉਹ ਸਹੀ ਹੈ, ਜੇ ਦੂਜਾ ਕਵੇ ਉਹ ਗਲਤ ਹੈ। ਮੈਂ ਵੈਸੇ ਕਿਸੇ ਨੂੰ ਵੀ ਅੱਜ ਤੱਕ ਬਖਸ਼ਿਆ ਨਹੀਂ ਜਿਹੜੇ ਇਹ ਕੌਮ ਦੇ ਚੌਧਰੀ ਬਣੇ ਹੋਏ ਨੇ, ਕੋਈ ਮਰਜ਼ੀ ਹੋਵੇ, ਮੈਂ ਕਿਸੇ ਨੂੰ ਬਖਸ਼ਿਆ ਨਹੀਂ, ਕਿਉਂਕਿ ਇਹ ਰਲ ਮਿਲ ਕੇ ਸਾਰੇ ਹੀ ਕੌਮ ਦਾ ਬੇੜਾ ਗਰਕ ਕਰਨ ਵਾਲੇ ਆ। ਇਹਨਾਂ ਵਿੱਚੋਂ ਬਖਸ਼ਣਯੋਗ ਕੋਈ ਨਹੀਂ ਹੈਗਾ। ਜਿਹੜਾ ਹੁਣ ਟੋਲਾ ਇਕੱਠਾ ਹੋਇਆ, ਅੰਮ੍ਰਿਤਪਾਲ ਤੇ ਸਰਬਜੀਤ ਨੇ ਇਕੱਠਾ ਕੀਤਾ, ਇਹਦੇ ਵਿੱਚ ਵੀ ਸਾਰੇ ਉਹ ਕੱਢੇ ਵੱਡੇ ਜਿਹਨਾਂ ਨੂੰ ਮੈਂ ਪਹਿਲਾਂ ਜ਼ਿਕਰ ਕਰਦਾ ਹੁੰਦਾ ਉਹ ਨੇ।
ਹੁਣ ਜਿਹੜੇ ਬੰਦੇ ਫੇਸਬੁੱਕ ਤੇ ਗੁਰਦੀਪ ਖਹਿੜਾ ਨੂੰ ਬਹੁਤ ਭੱਦੀ ਸ਼ਬਦਾਵਲੀ ਵਰਤਦੇ ਨੇ, ਇਹਦਾ ਪਿੱਛੇ ਕਰੈਕਟਰ ਕੀ ਸੀ, ਇਹਦੀ ਬੈਕਗ੍ਰਾਉਂਡ ਕੀ ਸੀ, ਇਹੋ ਜਿਹੀਆਂ ਗੱਲਾਂ ਕਰਦੇ ਆ। ਬੈਕਗ੍ਰਾਉਂਡ ਤੁਸੀਂ ਕਿਸੇ ਦਾ ਵੀ ਕੱਢ ਕੇ ਦੇਖ ਲਓ ਕਿ ਬਹੁਤਾ ਵਧੀਆ ਨਹੀਂ ਹੋ ਸਕਦਾ। ਬੰਦਾ ਕੱਲ੍ਹ ਕੀ ਸੀ, ਅੱਜ ਕੀ ਹੈ, ਇਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਪਰ ਜਦੋਂ ਤੁਸੀਂ ਆਪੋ ਚੌਧਰੀ ਬਣ ਕੇ, ਆਪੋ ਵਿਦਵਾਨ ਬਣ ਕੇ ਇਹੋ ਜਿਹੀਆਂ ਗੱਲਾਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਦੁੱਖ ਜ਼ਰੂਰ ਹੁੰਦਾ ਹੈ। ਬਹੁਤੀ ਗੱਲ ਜੇ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਨੀ ਹੋਵੇ ਤਾਂ ਇਹ ਸਭ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਨਾ ਤਾਂ ਉਹਨਾਂ ਨੇ ਬਹੁਤਾ ਕੋਈ ਉਪਰਾਲਾ ਕੀਤਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਠੀਕ ਹੈ, ਵੋਟਾਂ ਵੇਲੇ ਸਾਰੇ ਹੀ ਆਪੋ ਆਪਣੀ ਬੀਨ, ਆਪੋ ਆਪਣੀ ਡਫਲੀ ਵਜਾਉਂਦੇ ਰਹੇ ਆ, ਉਹ ਕੇਵਲ ਵੋਟਾਂ ਲੈਣ ਵਾਸਤੇ ਸੀ। ਸਿਮਰਨਜੀਤ ਮਾਨ ਚਾਰ ਵਾਰੀ ਐਮਪੀ ਬਣ ਗਿਆ, ਉਹਨੇ ਕੋਈ ਉਪਰਾਲਾ ਨਹੀਂ ਕੀਤਾ ਬੰਦੀ ਸਿੰਘਾਂ ਵਾਸਤੇ, ਕੇਵਲ ਪੈਸੇ ਇਕੱਠੇ ਕਰਨ ਤੋਂ ਸਿਵਾਏ। ਆ ਜਿਹੜੇ ਸਾਡੇ ਜਥੇਬੰਦੀਆਂ ਵਾਲੇ ਮੋਰਚੇ ਲਾ ਕੇ ਬਹਿੰਦੇ ਨੇ ਬੰਦੀ ਸਿੰਘ ਰਿਹਾ ਕਰੋ, ਇਹਨਾਂ ਦਾ ਵੀ ਇੱਕ ਬਿਜ਼ਨਸ ਹੈ। ਹੁਣ ਜੇ ਉਹਨੇ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੇ ਜਾ ਕੇ ਇਹ ਗੱਲਾਂ ਕਹਿਤੀਆਂ ਕਿ ਸਾਡੀਆਂ ਛੱਤਾਂ ਚੋਂਦੀਆਂ ਸੀ, ਸਿਮਰਨਜੀਤ ਮਾਨ ਨੇ ਕੀ ਕੀਤਾ, ਮੇਰੀ ਮਾਤਾ ਦੀ ਬਿਮਾਰੀ ਵਾਸਤੇ ਕਿਸੇ ਨੇ ਹੈਲਪ ਨਹੀਂ ਕੀਤੀ, ਇਹਦੇ ਵਿੱਚ ਝੂਠ ਕੀ ਹੈ? ਇਹਦੇ ਝੂਠ ਹੈ ਕੀ, ਇਹ ਤਾਂ ਦੱਸੋ। ਮੈਂ ਜੇ ਕਿਸੇ ਬੰਦੀ ਸਿੰਘ ਦੀ ਗੱਲ ਕਰਦਾ, ਕਿਸੇ ਇਕੱਲੇ ਦੀ ਨਹੀਂ ਕਰਨੀ। ਜਿਨ੍ਹਾਂ ਨੇ ਕੌਮ ਲਈ ਕੁਝ ਕੀਤਾ ਹੈ ਉਹਨਾਂ ਲਈ ਸਤਿਕਾਰ, ਇੱਜ਼ਤ, ਮਾਣ ਜਿਹੜਾ ਉਹ ਬਣਦਾ, ਉਹਨਾਂ ਨੂੰ ਮਿਲਣਾ ਚਾਹੀਦਾ। ਪਰ ਕੀ ਬੰਦੀ ਸਿੰਘਾਂ ਦੇ ਨਾਂ ਤੇ ਪੈਸੇ ਇਕੱਠੇ ਨਹੀਂ ਕੀਤੇ? ਇਹ ਝੂਠ ਹੈ। ਸਿਮਰਨਜੀਤ ਮਾਨ ਨੇ ਬੰਦੀ ਸਿੰਘਾਂ ਦੇ ਨਾਂ ਤੇ, ਖਾਲਿਸਤਾਨ ਦੇ ਨਾਂ ਤੇ ਤੇ ਜਾਂ ਸ਼ਹੀਦ ਪਰਿਵਾਰਾਂ ਦੇ ਨਾਂ ਤੇ ਪੈਸੇ ਇਕੱਠੇ ਨਹੀਂ ਕੀਤੇ? ਹੁਣ ਵੀ ਕੀਤੇ ਜਾ ਰਹੇ ਆ। ਜਿਹੜੇ ਸਿੱਖ ਜਥੀਆਂ ਜਥੇਬੰਦੀਆਂ ਵਾਲੇ ਹੁਣ ਕਿਤੇ ਮੋਰਚੇ ਲਾ ਕੇ ਬਹਿੰਦੇ, ਕੋਈ ਚੰਡੀਗੜ੍ਹ ਬਹਿੰਦਾ, ਕੋਈ ਮੋਹਾਲੀ ਬਹਿੰਦਾ, ਕਿ ਇਹ ਪੈਸੇ ਨਹੀਂ ਇਕੱਠੇ ਕਰਦੇ? ਇਹ ਸੱਚ ਨਹੀਂ ਹੈਗਾ? ਇਹਦੇ ਵਿੱਚ ਝੂਠ ਕੀ ਹੈ? ਮੈਂ ਇਹ ਗੱਲ ਤਾਂ ਕੀਤੀ ਹੈ ਕਿਉਂਕਿ ਬਹੁਤੇ ਲੋਕ ਉਹ ਨੇ ਜਿਨ੍ਹਾਂ ਨੂੰ ਨਾ ਤਾਂ ਇਤਿਹਾਸ ਬਾਰੇ ਪਤਾ ਹੈ, ਨਾ ਗੁਰਮਤਿ ਬਾਰੇ ਪਤਾ ਹੈ, ਤੇ ਨਾ ਹੀ ਉਹ ਸਿੱਖ ਸਿਧਾਂਤਾਂ ਤੋਂ ਜਾਣੂ ਨੇ, ਤੇ ਨਾ ਹੀ ਰਾਜਨੀਤੀ ਦੇ ਵਿੱਚ ਉਹਨਾਂ ਦੀ ਕੋਈ ਗੱਲਬਾਤ ਹੁੰਦੀ ਹੈ, ਨਾ ਹੀ ਰਾਜਨੀਤੀ ਬਾਰੇ ਉਹਨਾਂ ਨੂੰ ਬਹੁਤਾ ਪਤਾ ਹੁੰਦਾ ਹੈ। ਬਸ ਚੱਕ ਕੇ ਵੀਡੀਓ ਪਾਉਣੀ ਹੁੰਦੀ ਹੈ, ਮੀਡੀਆ ਸਾਹਮਣੇ ਆ ਕੇ ਸਟੇਟਮੈਂਟ ਦੇਣੀ ਹੁੰਦੀ ਹੈ। ਤੇ ਉਧਰ ਜਗਤਾਰ ਸਿੰਘ ਹਵਾਰੇ ਦੇ ਪਿਤਾ ਉਹ ਵੀ ਕਹੀ ਜਾਂਦੇ ਆ ਕਿ ਇਹਨਾਂ ਨੇ ਇੱਦਾਂ ਨਹੀਂ ਬੋਲਣਾ ਸੀ। ਅੰਮ੍ਰਿਤਪਾਲ ਦਾ ਪਿਓ ਉਹ ਤਾਜ਼ਾ ਲੀਡਰ ਬਣਿਆ, ਉਹ ਵੀ ਕਹੀ ਜਾਂਦਾ ਇਹ ਬੇਤੁਕੀਆਂ ਗੱਲਾਂ ਨੇ। ਤੇਰੇ ਪੁੱਤ ਦੀਆਂ ਗੱਲਾਂ ਬੇਤੁਕੀਆਂ ਨਹੀਂ? ਤੇਰੇ ਪੁੱਤ ਦੀਆਂ ਗੱਲਾਂ ਕਿੰਨੀਆਂ ਕੁ ਵਧੀਆ ਨੇ?
ਜਾਣੀ ਕਿ ਜਿਹੜੀਆਂ ਗੱਲਾਂ ਕਹੀਆਂ ਨੇ ਕਿ ਜਿੰਨੀ ਮੈਂ ਜੇਲ੍ਹ ਕੱਟੀ ਹੈ ਉਨੀ ਅੰਮ੍ਰਿਤਪਾਲ ਵਰਗਿਆਂ ਦੀ ਉਮਰ ਨਹੀਂ ਹੈਗੀ, ਕੱਲ੍ਹ ਦੇ ਬੰਦੀ ਸਿੰਘ ਨੇ, ਇਹਦੇ ਵਿੱਚ ਝੂਠ ਕੀ ਹੈ? ਜੇ ਕੋਈ ਅੱਜ ਬੰਦਾ ਆਪਣੀ ਨਿੱਜੀ ਰੰਜਿਸ਼ ਵਾਸਤੇ ਜੇਲ੍ਹ ਵਿੱਚ ਚਲਾ ਜਾਵੇ, ਭਾਵੇਂ ਉਹ ਨਸ਼ਿਆਂ ਦਾ ਵਪਾਰੀ ਹੈ ਜਾਂ ਕੁਛ ਵੀ, ਜਿਵੇਂ ਅੰਮ੍ਰਿਤਪਾਲ ਦੇ ਭਰਾ ਤੋਂ ਡਰੱਗ ਫੜੀ ਸੀ, ਉਹੋ ਜਿਹੇ ਲੋਕਾਂ ਨੂੰ ਅਸੀਂ ਬੰਦੀ ਸਿੰਘ ਬਣਾਇਆ ਨਹੀਂ, ਕਈ ਦੇਣਾ ਸੀ ਬੰਦੀ ਸਿੰਘ ਇਹ। ਇਹਦੇ ਵਿੱਚ ਝੂਠ ਕੀ ਹੈ? ਜਿੰਨੇ ਵੀ ਪੰਜਾਬ ਦੇ ਵਸਿੰਦੇ ਲੋਕ ਨੇ, ਖਾਸ ਕਰਕੇ ਜਿਹੜੇ ਸਿੱਖ ਪਰਿਵਾਰ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਥੋੜ੍ਹਾ ਬਹੁਤਾ ਯਾਰ ਅਕਲ ਤੋਂ ਕੰਮ ਲੈ ਲਿਆ ਕਰੋ। ਅੱਜ ਉਹ ਬਾਦਲਾਂ ਦੀ ਸਟੇਜ ਤੇ ਖੜ੍ਹਾ ਹੈ ਤੇ ਕੱਲ੍ਹ ਨੂੰ ਕੋਈ ਹੋਰ ਆ ਜਾਊਗਾ। ਤੁਸੀਂ ਇਹ ਦੱਸੋ ਵੀ ਤੁਹਾਡੇ ਕੋਲੇ ਖੇਤਰੀ ਪਾਰਟੀ ਹੈ ਕਿਹੜੀ? ਮੈਂ ਬਾਦਲਾਂ ਤੋਂ ਵੜੇਵੇਂ ਨਹੀਂ ਲੈਣੇ, ਅੱਜ ਮਰਦੇ ਕੱਲ੍ਹ ਨੂੰ ਮਰਨ, ਕੱਲ੍ਹ ਨੂੰ ਮਰਦੇ ਅੱਜ ਮਰਨ, ਅਸੀਂ ਕੀ ਲੈਣਾ? ਮੈਂ ਗੱਲ ਸਿਰਫ ਇਹ ਕੀਤੀ ਆ ਕਿ ਜਿਹੜਾ ਅਸੀਂ ਬਕਵਾਸ ਕਰਦੇ ਹਾਂ ਮੀਡੀਆ ਰਾਹੀਂ, ਵੱਡੇ ਵੱਡੇ ਢਾਡੀ ਇੱਕ ਪਾਸੇ ਕਹਿਣਗੇ ਜੀ ਉਹਨਾਂ ਦੀ ਕੋਈ ਦੇਣ ਨਹੀਂ ਦੇ ਸਕਦਾ, ਦੂਜੇ ਪਾਸੇ ਬਾਦਲਾਂ ਦੀ ਸਟੇਜ 'ਤੇ ਕਿਉਂ ਗਿਆ? ਜਾਣੀ ਕਿ ਅੰਮ੍ਰਿਤਪਾਲ ਜਿਹੜਾ ਜੇਲ੍ਹ ਵਿੱਚ ਬੈਠਾ ਉਹ ਭਲਾ ਮਾਨਸ ਹੈ ਜਾਂ ਸਰਬਜੀਤ ਖਾਲਸਾ ਭਲਾ ਮਾਨਸ ਹੈ? ਆਹ ਜਿਹੜੇ ਮਾਨ ਵਰਗੇ ਨੇ ਇਹ ਭਲੇ ਮਾਨਸ ਨੇ? ਤੁਸੀਂ ਚਾਹੁੰਦੇ ਹੋ ਵੀ ਸਾਰੀ ਜੁੰਡਲੀ ਜਿਹੜੀ ਹੈ ਉਹ ਇਕੱਠੀ ਹੋ ਕੇ ਦੁਬਾਰਾ ਫੇਰ ਲੁੱਟੇ। ਮੈਂ ਕਹਿੰਦਾ ਇਹੋ ਜਿਹੇ ਲੋਕਾਂ ਦਾ ਏਕਾ ਹੋਣਾ ਹੀ ਨਹੀਂ ਚਾਹੀਦਾ, ਜਿਹੜੇ ਬੰਦੇ ਇੱਕ ਹੋ ਕੇ ਬੇਵਕੂਫ ਬਣਾਉਂਦੇ ਆ ਕੌਮ ਨੂੰ। ਮੈਨੂੰ ਕੋਈ ਇਹ ਮਤਲਬ ਨਹੀਂ ਕਿ ਤੁਸੀਂ ਉਹਨਾਂ ਦਾ ਸਤਿਕਾਰ ਕਰੋ ਜਾਂ ਨਾ ਸਤਿਕਾਰ ਕਰੋ। ਗੱਲ ਤਾਂ ਵੀ ਜਿਹੜੇ ਉਹਨੇ ਸਵਾਲ ਚੱਕੇ ਨੇ ਸਟੇਜ 'ਤੇ, ਜੋ ਗੱਲਾਂ ਕਹੀਆਂ ਨੇ, ਉਹਦੇ ਵਿੱਚ ਝੂਠ ਕੀ ਹੈ ਇਹ ਦੱਸੋ ਪਹਿਲਾਂ। ਜਿਹੜੇ ਬਘੇਲੇ ਵਰਗੇ ਅਮਰੀਕਾ ਵਿੱਚ ਬੈਠੇ ਨੇ, ਬਕਵਾਸ ਕਰਦੇ ਨੇ, ਹਰ ਵਕਤ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਕੀ ਇਹ ਝੂਠ ਹੈ ਕਿ ਸੱਚ ਹੈ? ਇਹ ਸਭ ਕੁਛ ਉਹਨੇ ਜੋ ਕਿਹਾ ਸੱਚ ਕਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।